ਕੁਲਦੀਪ ਸਿੰਘ ਵੈਦ ਸਾਬਕਾ ਐਮਐਲਏ ਹਲਕਾ ਗਿੱਲ ਤੋਂ ਨੇ, ਉਹਨਾਂ ਦੇ ਘਰ ਵਿਜੀਲੈਂਸ ਨੇ ਰੇਡ ਕਰ ਦਿੱਤੀ ਹੈ। ਤੁਸੀਂ ਦੇਖ ਰਹੇ ਹੋ ਕਿ ਆਮਦਨ ਤੋਂ ਵੱਧ ਜਾਇਦਾਦ ਹੋਣ ਦੇ ਜਿਹੜੇ ਨੇ ਉਹਨਾਂ ਤੇ ਇਲਜ਼ਾਮ ਨੇ। Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਮਨਜੋਤ ਮਾਜਰਾ। ਇਸ ਵੇਲੇ ਵੱਡੀ ਕਾਰਵਾਈ ਵਿਜੀਲੈਂਸ ਵੱਲੋਂ ਕੀਤੀ ਗਈ ਹੈ। ਕੁਲਦੀਪ ਸਿੰਘ ਵੈਦ ਸਾਬਕਾ ਐਮਐਲਏ ਹਲਕਾ ਗਿੱਲ ਤੋਂ ਨੇ, ਉਹਨਾਂ ਦੇ ਘਰ ਵਿਜੀਲੈਂਸ ਨੇ ਰੇਡ ਕਰ ਦਿੱਤੀ ਹੈ। ਤੁਸੀਂ ਦੇਖ ਰਹੇ ਹੋ ਪੁਲਿਸ ਤਾਇਨਾਤ ਹੈ, ਉਹਨਾਂ ਦੇ ਦਫ਼ਤਰ ਦੇ ਬਾਹਰ ਖੜੇ ਆ, ਉੱਪਰ ਦਫ਼ਤਰ ਹੈ ਤੇ ਥੱਲੇ ਉਹਨਾਂ ਦਾ ਕਾਰੋਬਾਰ ਹੈ ਕੋਈ CAFE, ਉਹਦੇ ਵਿੱਚ ਵਿਜੀਲੈਂਸ ਦੇ ਉੱਚ ਅਧਿਕਾਰੀ ਤੇ ਪੁਲਿਸ ਅਧਿਕਾਰੀ ਸ਼ਾਮਲ ਨੇ। ਨਾਪੀ ਕੀਤੀ ਜਾ ਰਹੀ ਹੈ ਔਰ ਦੱਸਿਆ ਜਾ ਰਿਹਾ ਹੈ ਵਿਜੀਲੈਂਸ ਦੇ ਵੱਡੇ ਅਫਸਰਾਂ ਵੱਲੋਂ ਕਿ ਆਮਦਨ ਤੋਂ ਵੱਧ ਜਾਇਦਾਦ ਹੋਣ ਦੇ ਜਿਹੜੇ ਨੇ ਉਹਨਾਂ ਤੇ ਇਲਜ਼ਾਮ ਨੇ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਦੇ ਵਿੱਚ ਕਾਂਗਰਸ ਦੇ ਵਿਧਾਇਕਾਂ ਦੇ ਉੱਤੇ ਲਗਾਤਾਰ ਜਿਹੜਾ ਵਾ ਵਿਜੀਲੈਂਸ ਨੇ ਸਕੰਜਾ ਕੱਸਿਆ ਹੋਇਆ ਏ ਔਰ ਉੱਥੇ ਤੁਸੀਂ ਦੇਖ ਰਹੇ ਹੋ ਹੁਣ ਕੁਲਦੀਪ ਸਿੰਘ ਵੈਦ ਉਹਦੇ ਵਿੱਚ ਸ਼ਾਮਿਲ ਨੇ। ਕੁਲਦੀਪ ਸਿੰਘ ਵੈਦ ਦੇ ਘਰ ਔਰ ਉਹਨਾਂ ਦੇ ਦਫ਼ਤਰ ਔਰ ਉਹਨਾਂ ਦੇ ਕਾਰੋਬਾਰ ਤੇ ਰੇਡ ਕਰ ਦਿੱਤੀ ਗਈ ਹੈ ਵਿਜੀਲੈਂਸ ਵੱਲੋਂ। ਜੀ ਹਾਂ, ਪੰਜਾਬ ਵਿਜੀਲੈਂਸ ਵੱਲੋਂ ਜਿਹੜੀ ਹੈ ਵੱਡੀ ਕਾਰਵਾਈ ਆਰੰਭੀ ਗਈ ਹੈ। ਲਗਾਤਾਰ ਕਾਂਗਰਸ ਦੇ ਸਾਬਕਾ ਐਮਐਲਏ ਇਸ ਰਡਾਰ ਤੇ ਨੇ ਔਰ ਜਿਵੇਂ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਦੇ ਵਿੱਚ ਉਹਨਾਂ ਦੀ ਜਾਇਦਾਦ ਦੀ ਮਿਣਤੀ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਫੀਤਾ ਵੱਜ ਰਿਹਾ ਹੈ ਔਰ ਮਹਿਲਾ ਅਫਸਰ ਵੀ ਨੇ ਤੇ ਪੁਲਿਸ ਦੇ ਅਧਿਕਾਰੀ ਵੀ ਇਸ ਜਾਂਚ ਦੇ ਵਿੱਚ ਜੁਟੇ ਨੇ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਕੁਲਦੀਪ ਸਿੰਘ ਵੈਦ ਐਕਸ ਐਮਐਲਏ ਹਲਕਾ ਗਿੱਲ ਲੁਧਿਆਣਾ ਤੋਂ ਰਹਿ ਚੁੱਕੇ ਨੇ, ਕਾਂਗਰਸ ਦੇ ਵਿਧਾਇਕ ਨੇ ਔਰ ਲਾਈਵ ਤਸਵੀਰਾਂ ਦੇ ਵਿੱਚ ਹਜੇ ਤੱਕ ਕੁਝ ਜ਼ਿਆਦਾ ਜਾਣਕਾਰੀ ਜਿਹੜੀ ਹੈ ਆਫੀਸਰ ਸਾਹਿਬਾਨ ਵੱਲੋਂ ਨਹੀਂ ਦਿੱਤੀ ਗਈ। ਇੰਨਾ ਕੁ ਕਹਿ ਦਿੱਤਾ ਗਿਆ ਕਿ ਆਮਦਨ ਤੋਂ ਵੱਧ ਜਾਇਦਾਦ ਹੋਣ ਦੇ ਜਿਹੜੇ ਨੇ ਇਲਜ਼ਾਮ ਕੁਲਦੀਪ ਸਿੰਘ ਵੈਦ ਤੇ ਉਹਨਾਂ ਨੇ ਲਗਾਏ। ਲਾਈਵ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਇਆ ਜਾ ਰਿਹਾ ਹੈ। ਇਹ ਜਿਹੜੀ ਟੀਮ ਤੁਸੀਂ ਦੇਖ ਰਹੇ ਹੋ ਵਿਜੀਲੈਂਸ ਵਿਭਾਗ ਦੀ, ਜ਼ਮੀਨਾਂ ਦੀ ਮਿਣਤੀ ਜਿਹੜੇ ਕਰਦੇ ਹੁੰਦੇ ਨੇ ਫੀਤੇ ਲੈ ਕੇ, ਉਹ ਇਸ ਵੇਲੇ ਕੁਲਦੀਪ ਸਿੰਘ ਵੈਦ ਦੇ ਉਹ ਰੈਸਟੋਰੈਂਟ, ਮੈਨੂੰ ਲੱਗਦਾ ਰੈਸਟੋਰੈਂਟ ਹੈ, ਰੈਸਟੋਰੈਂਟ ਦੇ ਬਾਹਰ ਜਿਹੜੀ ਹੈ ਕੀਤੀ ਜਾ ਰਹੀ ਹੈ। ਪਹਿਲਾਂ ਉੱਪਰੋਂ ਮਿਣਤੀ ਕਰਕੇ ਆਏ ਤੇ ਹੁਣ ਅੰਦਰ ਜਾ ਚੁੱਕੇ ਨੇ। ਆਮਦਨ ਤੋਂ ਵੱਧ ਜਾਇਦਾਦ ਹੋਣ ਦੇ ਜਿਹੜੇ ਨੇ ਇਲਜ਼ਾਮ ਕੁਲਦੀਪ ਸਿੰਘ ਵੈਦ ਤੇ ਲਗਾਏ ਗਏ ਨੇ ਵਿਜੀਲੈਂਸ ਵੱਲੋਂ। ਜੀ ਆ ਦੇਖ ਰਹੇ ਹੋ ਤੁਸੀਂ ਲਾਈਵ ਤਸਵੀਰਾਂ ਦੇ ਵਿੱਚ।
ਆਮਦਨ ਤੋਂ ਵੱਧ ਜਾਇਦਾਦ ਹੋਣ ਦੇ ਜਿਹੜੇ ਨੇ ਇਲਜ਼ਾਮ ਕੁਲਦੀਪ ਸਿੰਘ ਵੈਦ ਐਕਸ ਐਮਐਲਏ ਹਲਕਾ ਗਿੱਲ ਦੇ ਉੱਤੇ ਲਗਾਏ ਗਏ ਨੇ। ਲਗਾਤਾਰ ਜਿਹੜੇ ਕਾਂਗਰਸ ਦੇ ਵਿਧਾਇਕ ਨੇ ਉਹਨਾਂ ਉੱਤੇ ਆਮਦਨ ਤੋਂ ਵੱਧ ਜਾਇਦਾਦ ਹੋਣ ਦੇ ਜਾਂ ਹੋਰ ਕੋਈ ਘਪਲੇ, ਇਸ ਤੋਂ ਪਹਿਲਾਂ ਭਾਰਤ ਭੂਸ਼ਣ ਆਸ਼ੂ ਦੇ ਰੇਡ ਹੁੰਦੀ ਹੈ ਤੇ ਉਹਨਾਂ ਨੂੰ ਚੱਕ ਲਿਆ ਜਾਂਦਾ ਹੈ ਲੁਧਿਆਣਾ ਦੇ ਵਿੱਚ। ਇਸ ਵੇਲੇ ਫਿਰ ਲੁਧਿਆਣਾ ਦੇ ਵਿੱਚ ਇੱਕ ਵੱਡੀ ਕਾਰਵਾਈ ਜਿਹੜੀ ਹੈ ਉਹ ਪੰਜਾਬ ਵਿਜੀਲੈਂਸ ਵਿਭਾਗ ਵੱਲੋਂ ਆਰੰਭੀ ਗਈ ਹੈ। ਕੁਲਦੀਪ ਸਿੰਘ ਵੈਦ ਦੇ ਦਫ਼ਤਰ, ਘਰ ਔਰ ਰੈਸਟੋਰੈਂਟ ਦੀ ਜਿਹੜੀ ਹੈ ਨਾਪਾ ਨਪਾਈ ਹੋ ਰਹੀ ਹੈ। ਟੈਕਨੀਕਲ ਟੀਮ ਜਿਹੜੀ ਹੈ ਉਹ ਵੀ ਵਿਜੀਲੈਂਸ ਦੀ ਪਹੁੰਚੀ ਹੈ ਇੱਥੇ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਜਿਹੜੀਆਂ ਕੁਲਦੀਪ ਸਿੰਘ ਵੈਦ ਦੇ CAFE ਦੀਆਂ। ਜੀ ਹਾਂ, ਇਹ ਉਹਨਾਂ ਦਾ CAFE ਹੈ ਜਿੱਥੇ ਉਹ ਕਾਰੋਬਾਰ ਕਰਦੇ ਸੀਗੇ। ਕਾਰੋਬਾਰ ਇਸ ਵੇਲੇ ਪਰ ਉਹਨਾਂ ਦਾ ਬੰਦ ਹੈ। ਇਸ ਵੇਲੇ ਜਿਹੜੀ ਹੈ ਮਿਣਤੀ ਹੋ ਰਹੀ ਹੈ। ਕਿਹੜੀਆਂ ਕਿਹੜੀਆਂ ਦੀਪ ਸਿੰਘ ਵੈਦ ਐਕਸ ਐਮਐਲਏ ਗਿੱਲ ਹਲਕਾ ਦੇ ਘਰ, ਦਫ਼ਤਰ ਔਰ ਕਾਰੋਬਾਰ ਦੇ ਉੱਤੇ ਜਿਹੜੀ ਆ ਰੇਡ, ਉਹਨਾਂ ਦਾ ਦਰਵਾਜ਼ਾ ਖੜਕਾਇਆ ਜਾਂਦਾ ਹੈ ਵਿਜੀਲੈਂਸ ਵੱਲੋਂ ਔਰ ਦਸਤਕ ਦੇ ਦਿੱਤੀ ਜਾਂਦੀ ਹੈ। ਲੁਧਿਆਣੇ ਦੇ ਵਿੱਚ ਉਹਨਾਂ ਦੀ ਸਾਰੀ ਜਾਇਦਾਦ ਦੀ ਫੋਲਾ ਫਰਾਲੀ ਇਸ ਵੇਲੇ ਜਾਰੀ ਹੈ। ਲਾਈਵ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਆਲੇ ਦੁਆਲੇ ਗੇੜਾ ਕੱਢਿਆ ਜਾ ਰਿਹਾ ਹੈ, ਇੰਚੀ ਟੇਪਾਂ ਦੇ ਨਾਲ ਮਿਣਤੀ ਮਪਾਈ ਜਿਹੜੀ ਆ ਹੋ ਰਹੀ ਹੈ ਉਹਨਾਂ ਦੀ ਜਾਇਦਾਦ ਦੀ। ਲਾਈਵ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਇਆ ਜਾ ਰਿਹਾ ਹੈ। ਐਸਐਸਪੀ ਸੰਧੂ ਸਾਹਿਬ ਤਹਿਕੀਕਾਤ ਦੇ ਨਾਲ ਜੁੜੇ ਨੇ ਔਰ ਹੋਰ ਜਿਹੜੇ ਨੇ ਅਧਿਕਾਰੀ ਚੰਡੀਗੜ੍ਹ ਤੋਂ ਵੀ ਸ਼ਾਮਿਲ ਨੇ। ਘੱਟੋ ਘੱਟ 25 ਤੋਂ 30 ਜਿਹੜੇ ਨੇ ਵਿਜੀਲੈਂਸ ਦੇ ਅਧਿਕਾਰੀ, ਮਹਿਲਾਵਾਂ ਅਧਿਕਾਰੀ ਸਮੇਤ ਜਿਹੜੀ ਆ। ਸਰ ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਕੀ ਕਹਿਣਾ ਚਾਹੋਗੇ ਸਰ?
ਕੁਛ ਨਹੀਂ ਕਹਦੇ, ਸੀਨੀਅਰ ਅਫਸਰ ਨੂੰ ਪਤਾ।
ਹਜੇ ਕੁਝ ਨਹੀਂ ਕਿਹਾ ਜਾ ਰਿਹਾ ਆਫੀਸਰ ਸਾਹਿਬਾਨ ਦੇ ਵੱਲੋਂ। ਸੀਨੀਅਰ ਅਫਸਰ ਜਿਹੜੇ ਨੇ ਉਹੀ ਸਾਰੀ ਮਾਮਲੇ ਦੀ ਜਾਣਕਾਰੀ ਦੇਣਗੇ। ਇਸ ਵੇਲੇ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਫਿਲਹਾਲ ਉਹਨਾਂ ਦੇ ਘਰ ਦੀਆਂ ਦਿਖਾ ਰਹੇ ਹਾਂ। ਵਿਧਾਨ ਸਭਾ ਦੇ ਵਿੱਚ ਪਿਛਲੇ ਦਿਨੀ ਤਿੱਖੀ ਜਿਹੜੀ ਹੈ ਬਹਿਸ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਉਂਗਲੀ ਕਰਕੇ ਜਿਹੜਾ ਵਾ ਕਹਿ ਦਿੱਤਾ ਗਿਆ ਸੀ ਵੀ ਕਾਂਗਰਸੀਆਂ ਦੇ ਉੱਤੇ ਜਿਹੜੇ ਜਿਨ੍ਹਾਂ ਨੇ ਪੈਸਾ ਖਾਧਾ ਹੈ, ਪੰਜਾਬ ਦਾ ਪੈਸਾ ਖਾਧਾ ਹੈ, ਰਿਸ਼ਵਤਖੋਰੀ ਦਾ ਜਿਹੜਾ ਵਾ ਪੈਸਾ ਖਾਧਾ ਹੈ, ਉਹਨਾਂ ਦੇ ਉੱਤੇ ਸਕੰਜਾ ਕੱਸਿਆ ਜਾਵੇਗਾ। ਇਹ ਭਗਵੰਤ ਸਿੰਘ ਮਾਨ ਦੀ ਪ੍ਰਤਾਪ ਸਿੰਘ ਬਾਜਵੇ ਨੂੰ ਇੱਕ ਤਿੱਖੀ ਬਹਿਸ ਜਿਹੜੀ ਹੈ ਬਬਾਸਾ ਤੁਸੀਂ ਸਾਰਿਆਂ ਨੇ ਲਾਈਵ ਤਸਵੀਰਾਂ ਦੇ ਵਿੱਚ ਦੇਖਿਆ ਔਰ ਲਾਈਵ ਤਸਵੀਰਾਂ ਉਹੀ ਜਿਹੜੀ ਹੈ ਗੱਲ ਉਹਨਾਂ ਨੇ ਕਹੀ ਤੇ ਉਹ ਹੋ ਰਹੀ ਹੈ ਕਾਰਵਾਈ। ਕਾਂਗਰਸ ਦੇ ਵਿਧਾਇਕਾਂ ਦੇ ਉੱਤੇ ਉਂਗਲੀ ਫਿਰ ਤੋਂ ਉੱਠਣੀ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ। ਕੁਲਦੀਪ ਸਿੰਘ ਵੈਦ ਦਾ ਨੰਬਰ ਜਿਹੜਾ ਹੈ ਉਹ ਲੱਗ ਚੁੱਕਿਆ ਹੈ ਲਾਈਵ ਤਸਵੀਰਾਂ ਦੇ ਵਿੱਚ। ਨੇ ਹੱਥ ਕਰਕੇ ਉਂਗਲ ਕਰਕੇ ਕਿਹਾ ਸੀ ਵੀ ਜਿਨ੍ਹਾਂ ਨੇ ਪੰਜਾਬ ਦਾ ਪੈਸਾ ਖਾਧਾ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਉਸੇ ਦੇ ਮੱਦੇਨਜ਼ਰ ਤੁਸੀਂ ਅੱਜ ਦੇਖ ਰਹੇ ਹੋ ਕੁਲਦੀਪ ਸਿੰਘ ਵੈਦ ਲਗਾਤਾਰ ਕਾਂਗਰਸੀ ਐਮਐਲਏਆਂ ਤੇ ਸਕੰਜਾ ਜਿਹੜਾ ਹੈ ਵਿਜੀਲੈਂਸ ਨੇ ਕੱਸਿਆ ਹੋਇਆ ਹੈ।
ਅੱਜ ਜਿਹੜੀ ਰੇਡ ਹੋਈ ਹੈ, ਉਹ ਕੁਲਦੀਪ ਸਿੰਘ ਵੈਦ ਦੇ ਘਰ ਹੋਈ ਹੈ। ਘਰ ਤੇ ਵੀ ਹੋਈ ਹੈ, ਉਹਨਾਂ ਦੇ ਰੈਸਟੋਰੈਂਟ ਤੇ ਵੀ ਹੋਈ ਹੈ, ਉਹਨਾਂ ਦੇ ਦਫ਼ਤਰ ਤੇ ਵੀ ਹੋਈ ਹੈ ਔਰ ਸਾਰੀ ਜਿਹੜੀ ਹੈ ਇੱਕ ਤੋਂ ਵੱਧ ਇੱਕ ਜਾਇਦਾਦ ਤੇ ਉਹਨਾਂ ਦਾ ਸਾਰਾ ਅੱਜ ਚਿੱਠਾ ਫਰੋਲ ਦਿੱਤਾ ਜਾਣਾ ਹੈ। ਫਰੋਲਾ ਫਰਾਲੀ ਜਿਹੜੀ ਉਹ ਚੱਲ ਰਹੀ ਹੈ। ਲਾਈਵ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਇਹ ਕੁਲਦੀਪ ਸਿੰਘ ਵੈਦ ਦੇ ਘਰ ਔਰ ਦਫ਼ਤਰ ਦੇ ਵਿੱਚ ਅੱਜ ਵੀ ਭਾਰਤ ਜੋੜੋ ਯਾਤਰਾ ਦੇ ਨਾਲ ਉਹਨਾਂ ਨੇ ਸੰਬੰਧਿਤ ਕੀਤਾ ਸੀਗਾ, ਰਾਬਤਾ ਵੀ ਕੀਤਾ ਸੀਗਾ ਤੇ ਔਰ ਬੋਰਡ ਜਿਹੜੇ ਨੇ ਲੱਗੇ ਹੋਏ ਤੇ ਉਹਨਾਂ ਨੇ ਵੀ ਕੀ ਕੁਝ ਜੋੜਿਆ ਏ ਯਾਤਰਾ ਦੇ ਦੌਰਾਨ ਤੇ ਆਪਦੀ ਜਿਹੜੀ ਹੈ ਵਿਧਾਇਕ ਹੋਣ ਦੇ ਬਾਅਦ ਕੀ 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 ਜੋੜਿਆ ਉਹਨਾਂ ਨੇ, ਕਿਹੜਾ ਧਨ ਜੋੜਿਆ, ਕਾਲਾ ਜੋੜਿਆ, ਚਿੱਟਾ ਜੋੜਿਆ ਏ, ਉਹ ਅੱਜ ਸਾਰਾ ਨਿਕਲ ਕੇ ਸਾਹਮਣੇ ਆ ਜਾਣਾ ਏ। ਹਜੇ ਤੱਕ ਆਫੀਸਰ ਸਾਹਿਬਾਨ ਦੇ ਵੱਲੋਂ ਮੋਟੀ-ਮੋਟੀ ਜੀ ਜਾਣਕਾਰੀ ਦਿੱਤੀ ਗਈ ਹੈ ਕਿ ਆਮਦਨ ਤੋਂ ਵੱਧ ਜਿਹੜਾ ਵਾ ਜਾਇਦਾਦ ਹੋਣ ਦਾ ਜਿਹੜਾ ਖਦਸ਼ਾ ਉਹਨਾਂ ਨੇ ਜਤਾਇਆ ਏ, ਪਰ ਚੰਗੀ ਤਰ੍ਹਾਂ ਹਜੇ ਉਹਨਾਂ ਨੇ ਕੁਝ ਦਿੱਤਾ ਨਹੀਂ। ਕੀ ਕੁਝ ਜ਼ਬਤ ਹੋਇਆ, ਕੀ ਕੀ ਨਹੀਂ ਹੋਇਆ, ਉਹ ਹਜੇ ਜਾਣਕਾਰੀ ਅਧੂਰੀ ਹੈ, ਬਾਕੀ ਹੈ। ਆਫੀਸਰ ਸਾਹਿਬਾਨ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਪਰ ਰੇਡ ਚਾਲੂ ਹੈ, ਕਈ ਘੰਟਿਆਂ ਤੋਂ ਰੇਡ ਜਿਹੜੀ ਹੈ ਉਹ ਚਾਲੂ ਹੈ। ਲਾਈਵ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ। ਇਹ ਉਹਨਾਂ ਦਾ ਰੈਸਟੋਰੈਂਟ ਹੈ, ਇਹ ਕਾਰੋਬਾਰ ਉਹਨਾਂ ਦੇ ਵੱਲੋਂ ਖੋਲ੍ਹਿਆ ਗਿਆ ਸੀ ਜਿੱਥੇ ਅੱਜ ਰੇਡ ਹੋਈ ਹੈ। ਦੇਖੋ ਤੁਸੀਂ, ਘਰ ਵੀ, ਕੋਠੀ ਵੀ ਤੁਹਾਨੂੰ ਦਿਖਾਈ ਜਾਵੇਗੀ। ਕੋਠੀ ਵੀ ਇਸ ਦਫ਼ਤਰ ਦੇ ਨਾਲ ਹੀ ਹੈ। ਉਹਦੇ ਬਾਅਦ ਇਹ ਪੌਰਸ਼ ਏਰੀਆ ਹੈ, ਇਹ ਮਹਿੰਗਾ ਇਲਾਕਾ ਜਿਹੜਾ ਲੁਧਿਆਣੇ ਦਾ। ਕੁਲਦੀਪ ਸਿੰਘ ਵੈਦ ਹੋਰਾਂ ਦਾ ਬੇਟਾ, ਉਹਨਾਂ ਦੇ ਸੁਪੁੱਤਰ ਵੀ ਰੇਡ ਦੇ ਵਿੱਚ ਨਾਲ ਨੇ, ਅਫਸਰਾਂ ਦਾ ਸਾਥ ਦਿੰਦੇ ਹੋਏ, ਅਫਸਰਾਂ ਨੂੰ ਦੱਸਦੇ ਹੋਏ ਕਿ ਕੀ ਕੀ ਉਹਨਾਂ ਦੇ ਕਿੱਥੇ ਕਿੱਥੇ ਜਾਇਦਾਦ ਆ ਔਰ ਕਿੰਨੀ ਕੁ ਜਾਇਦਾਦ ਆ। ਇਹ ਦਫ਼ਤਰ ਦੇ ਨਾਲ ਇੱਕ ਹੋਰ ਕੋਠੀ ਆ, ਉੱਥੇ ਤੁਸੀਂ ਦੇਖੋ ਪਹੁੰਚੇ ਹੋਏ ਨੇ ਵਿਜੀਲੈਂਸ ਦੇ ਅਧਿਕਾਰੀ। ਲਾਈਵ ਤਸਵੀਰਾਂ ਦੇ ਵਿੱਚ ਅੱਗੇ ਨਹੀਂ ਜਾਣ ਦਿੱਤਾ ਦੇ ਰਿਹਾ, ਮੀਡੀਆ ਨੂੰ ਅੱਗੇ ਨਹੀਂ ਜਾਣ ਦਿੱਤਾ, ਪਰ ਇੱਥੇ ਰੁਕ ਕੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਅਸੀਂ ਕੁਲਦੀਪ ਸਿੰਘ ਵੈਦ ਹੋਣਾ ਦੇ ਦਫ਼ਤਰ ਦੀਆਂ। ਪੁੱਛਗਿੱਛ ਕੀਤੀ ਜਾ ਰਹੀ ਹੈ, ਵਿਜੀਲੈਂਸ ਅਧਿਕਾਰੀਆਂ ਵੱਲੋਂ ਪੁੱਛਗਿੱਛ ਜਿਹੜੀ ਹੈ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਸਮੁੱਚੀ ਜਿਹੜੀ ਹੈ ਵਿਜੀਲੈਂਸ ਟੀਮ, ਮਹਿਲਾ ਅਧਿਕਾਰੀ ਵੀ ਸ਼ਾਮਲ ਨੇ ਵਿੱਚ। ਟੋਟਲ ਯਾਨੀ ਕਿ 20 ਤੋਂ 25 ਅਧਿਕਾਰੀ ਜਿਹੜੇ ਨੇ ਇਸ ਰੇਡ ਦੇ ਵਿੱਚ ਸ਼ਾਮਿਲ ਹਨ। ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਫੀਤੇ ਦੇ ਨਾਲ ਲਗਾਤਾਰ ਜਿਹੜੀ ਹੈ ਮਪਾਈ ਹੋ ਰਹੀ ਹੈ, ਨਾਪਾ ਨਪਾਈ ਜਿਹੜੀ ਹੈ ਉਹ ਹੋ ਰਹੀ ਹੈ, ਦੱਸਦੇ ਹੋਏ ਕਿ ਕਿੱਥੇ ਕਿਹੜੀ ਪ੍ਰਾਪਰਟੀ ਹੈ, ਕਿੱਥੇ ਤੱਕ ਹੱਦਬੰਦੀ ਹੈ ਕੁਲਦੀਪ ਸਿੰਘ ਵੈਦ ਜੀ ਦੇ ਸੁਪੁੱਤਰ ਵੱਲੋਂ।
ਨਾਲ ਲਗਾਤਾਰ ਜਿਹੜੀ ਆ ਮਪਾਈ ਹੋ ਰਹੀ ਹੈ, ਤੁਸੀਂ ਦੇਖ ਰਹੇ ਹੋ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Daily Post Punjabi ਦੇ ਜ਼ਰੀਏ। ਫਿਰ ਤੋਂ ਵਿਜੀਲੈਂਸ ਵੱਲੋਂ ਵੱਡੀ ਕਾਰਵਾਈ ਜਿਹੜੀ ਹੈ ਐਕਸ ਵਿਧਾਇਕ ਕੁਲਦੀਪ ਸਿੰਘ ਵੈਦ ਦੇ ਘਰ, ਉਹਨਾਂ ਦੇ ਦਫ਼ਤਰ, ਉਹਨਾਂ ਦੇ ਕਾਰੋਬਾਰ ਦੀ ਹੋਈ ਹੈ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅਫਸਰ ਸਾਹਿਬਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੀਡੀਆ ਨੂੰ ਬਾਹਰ ਕੱਢ ਦਿੱਤਾ ਜਾਵੇ। ਇਹ ਲਾਈਵ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ।
ਬੈਟਰੀ ਵੀ ਕੱਢ।
ਜੀ ਜੀ, ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾਈਆਂ ਜਾ ਰਹੀਆਂ ਨੇ ਕਿ ਕੁਲਦੀਪ ਸਿੰਘ ਵੈਦ ਹੋਣਾ ਦੇ ਘਰ ਜਿਹੜੀ ਹੈ ਵਿਜੀਲੈਂਸ ਵੱਲੋਂ ਰੇਡ ਕੀਤੀ ਗਈ ਹੈ। ਪਹਿਲਾਂ ਘਰ ਤੇ ਰੇਡ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਦਫ਼ਤਰ ਤੇ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਰੈਸਟੋਰੈਂਟ ਆ ਉਸ ਦੀ ਨਾਪਾ ਨਪਾਈ ਜਿਹੜੀ ਹੈ ਹੋ ਰਹੀ ਹੈ ਵਿਜੀਲੈਂਸ ਵਿਭਾਗ ਵੱਲੋਂ। ਇਹ ਟੈਕਨੀਕਲ ਟੀਮ ਜਿਹੜੀ ਹੈ ਪੰਜਾਬ ਵਿਜੀਲੈਂਸ ਵਿਭਾਗ ਦੀ ਜਿਹੜੀ ਹੈ ਸਾਰੀ ਮੌਜੂਦ ਹੈ। ਲਾਈਵ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਇਆ ਜਾ ਰਿਹਾ ਹੈ। ਨਾਲ ਉਹਨਾਂ ਦੇ ਸੁਪੁੱਤਰ ਗੁਲਾਬੀ ਪੱਗ ਦੇ ਵਿੱਚ ਉਹਨਾਂ ਨੂੰ ਦੱਸ ਰਹੇ ਹਨ, ਜਾਣਕਾਰੀ ਦੇ ਰਹੇ ਹਨ। ਤੁਸੀਂ ਦੇਖ ਰਹੇ ਹੋ ਲਗਾਤਾਰ ਜਿਹੜੀ ਹੈ ਕਾਂਗਰਸੀ ਵਿਧਾਇਕਾਂ ਦੇ ਉੱਤੇ ਸਕੰਜਾ ਜਿਹੜਾ ਹੈ ਕੱਸਿਆ ਜਾ ਰਿਹਾ, ਪਰ ਮੀਡੀਆ ਨੂੰ ਕਿਹਾ ਜਾ ਰਿਹਾ ਹੈ ਕਿ ਤੁਸੀਂ ਬਾਹਰ ਚਲੇ ਜਾਓ। ਮੀਡੀਆ ਨੂੰ ਬਾਹਰ ਜਾਣ ਦੇ ਜਿਹੜੇ ਨੇ ਆਦੇਸ਼ ਦਿੱਤੇ ਜਾ ਰਹੇ ਹਨ ਕਿ ਬਾਹਰ ਨਿਕਲਣ, ਸਾਡੀ ਕਾਰਵਾਈ ਜਿਹੜੀ ਹੈ ਉਹ ਚੱਲ ਰਹੀ ਹੈ। ਜਾਣਕਾਰੀ ਤਾਂ ਜਿਹੜੀ ਹੈ ਇੰਨੀ ਕੀ ਪ੍ਰਾਪਤ ਹੋਈ ਹੈ ਕਿ ਆਮਦਨ ਤੋਂ ਵੱਧ ਜਿਹੜੀ ਹੈ ਜਾਇਦਾਦ ਉਹਨਾਂ ਦੇ ਉੱਤੇ ਦੋਸ਼ ਲਗਾਏ ਗਏ ਹਨ ਪੰਜਾਬ ਵਿਜੀਲੈਂਸ ਵੱਲੋਂ। ਬੋਲਣ ਤੋਂ ਮਨਾ ਕਰ ਦਿੱਤਾ ਗਿਆ ਹੈ ਵਿਜੀਲੈਂਸ ਵਿਭਾਗ ਦੇ ਅਧਿਕਾਰੀਆਂ ਵੱਲੋਂ ਕਿ ਕੀ ਕੁਝ ਹਜੇ ਨਿਕਲ ਕੇ ਬਾਹਰ ਆਵੇਗਾ ਇਹ ਤਾਂ ਦੇਖਣਾ ਹੋਵੇਗਾ। ਜਾਂਚ ਦੇ ਬਾਅਦ ਹੀ ਇਹਦਾ ਜਿਹੜਾ ਵਾ ਸਾਰਾ ਸਿੱਟਾ ਨਿਕਲ ਕੇ ਸਾਹਮਣੇ ਆਵੇਗਾ ਕਿ ਕੀ ਕੁਝ ਉਹਨਾਂ ਤੋਂ ਬਰਾਮਦ ਹੋਇਆ ਹੈ। ਪਰ ਹਾਲੇ ਫਿਲਹਾਲ ਦੀ ਘੜੀ ਆਫੀਸਰ ਸਾਹਿਬਾਨ ਦੇ ਵੱਲੋਂ ਇਹ ਕਹਿ ਦਿੱਤਾ ਗਿਆ ਹੈ ਕਿ ਆਮਦਨ ਤੋਂ ਵੱਧ ਜਿਹੜੀ ਜਾਇਦਾਦ ਹੋਣ ਦਾ ਖਦਸ਼ਾ ਉਹਨਾਂ ਦੇ ਵੱਲੋਂ ਜਤਾਇਆ ਗਿਆ ਹੈ।
ਕੀਤੀ ਜਾ ਰਹੀ ਹੈ, ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਵੱਡੀ ਕਾਰਵਾਈ।
ਜ਼ਿਆਦਾ ਜਾਣਕਾਰੀ ਜਿਹੜੀ ਆ ਪ੍ਰਾਪਤ ਨਹੀਂ ਹੋਈ ਕਿਉਂਕਿ ਹਜੇ ਇਨਕਾਰ ਕਰ ਦਿੱਤਾ ਗਿਆ ਹੈ, ਮੀਡੀਆ ਨੂੰ ਸਾਰਾ ਕੁਝ ਦੱਸਣ ਤੋਂ ਇਨਕਾਰ ਕਰ ਦਿੱਤਾ ਗਿਆ ਹੈ। ਪਰ ਇੰਨਾ ਕੁ ਦੱਸਿਆ ਜ਼ਰੂਰ ਗਿਆ ਹੈ ਅਫਸਰ ਸਾਹਿਬਾਨਾਂ ਦੇ ਵੱਲੋਂ ਕਿ ਆਮਦਨ ਤੋਂ ਵੱਧ ਜਿਹੜੀ ਹੈ ਜਾਇਦਾਦ ਉਹਨਾਂ ਦੇ ਕੋਲੇ ਉਹਨਾਂ ਨੇ ਬਣਾਈ ਹੈ ਆਪਣੇ ਕਾਰਜਕਾਲ ਦੌਰਾਨ, ਆਪਣੀ ਰਾਜਨੀਤੀ ਜਿਹੜਾ ਕਰੀਅਰ ਹੈ ਵਿਧਾਇਕ ਜਦੋਂ ਰਹੇ, ਉਹਨਾਂ ਦੇ ਘਰ ਤੇ, ਉਹਨਾਂ ਦੇ ਦਫ਼ਤਰ ਤੇ ਉਹਨਾਂ ਦੇ ਕਾਰੋਬਾਰ ਤੇ ਅੱਜ ਬਾਹਰ ਖੜੇ ਹਾਂ। ਰੇਡ ਅੰਦਰ ਚੱਲ ਰਹੀ ਹੈ ਕੁਲਦੀਪ ਸਿੰਘ ਵੈਦ ਦੇ ਘਰ।
ਤੇ Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਮਨਜੋਤ ਮਾਜਰਾ ਇੰਨੇ ਨਾਲ ਵਿਦਾ ਲੈਣਾ ਆ, ਕੈਮਰਾਮੈਨ ਪ੍ਰਕਾਸ਼ ਜੱਸਾ ਦੇ ਨਾਲ। ਧੰਨਵਾਦ।